ਵੀਰੋ, SIDHU MOOSE WALA ਦੇ ਪਿਤਾ ਬਾਪੂ ਬਲਕੌਰ ਸਿੰਘ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਵੀ ਬਾਪੂ ਜੀ, ਬਾਪੂ ਜੀ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ? ਇਹ ਰਾਜਨੀਤੀ ਆ, ਰਾਜਨੀਤੀ। ਇਹ ਸ਼ੈਤਾਨਾਂ ਦੀ ਖੇਡ ਆ, ਇਹ ਸ਼ੈਤਾਨ ਲੋਕਾਂ ਦਾ ਜੂਆ ਆ। ਤੁਸੀਂ ਭਲੇ ਮਾਨਸ ਬੰਦੇ ਆ, ਤੁਸੀਂ ਇਹ ਚੋਂ ਬਾਹਰ ਨਿਕਲੋ, ਐਵੇਂ ਵੰਨ ਸਵੰਨੇ ਬਿਆਨ ਨਾ ਦਿਓ। ਤੁਹਾਡਾ ਬੇਟਾ ਵੀ ਰਾਜਨੀਤੀ ਦਾ ਸ਼ਿਕਾਰ ਹੋਇਆ ਆ। ਤੁਸੀਂ ਸਿੱਧੇ ਸਾਦੇ ਲੋਕ ਆ, ਇਹ ਰਾਜਨੀਤਿਕ ਲੋਕ ਕੁਝ ਹੋਰ ਹੁੰਦੇ ਆ, ਇਹਨਾਂ ਦੀ ਇੱਕ ਅੱਧੀ ਲਗਰ ਵੱਧ ਹੁੰਦੀ ਆ। ਤੁਹਾਨੂੰ ਇਹਨਾਂ ਫਸਾ ਕੇ ਪਾਸੇ ਹੋ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਸੀਂ ਫਸ ਕਦੋਂ ਗਏ ਤੇ ਇਹ ਪਾਸੇ ਕਦੋਂ ਹੋ ਗਏ। ਤੇ ਤੁਸੀਂ ਐਵੇਂ ਬਿਆਨ ਨਾ ਦਿਓ। ਜਿਹੜਾ ਕਿਹੜਾ ਲੰਡੂ ਯੂਟਿਊਬਰ, ਲੰਡੂ ਮੀਡੀਆ ਤੁਹਾਡੇ ਕੋਲ ਜਾਂਦਾ, ਉੱਥੇ ਪੈਸੇ ਕਮਾਉਣ ਵਾਸਤੇ ਤੁਹਾਡੀ ਇੰਟਰਵਿਊ ਲੈ ਲੈਂਦਾ ਤੇ ਆਪ ਉਹਨੇ ਪੈਸੇ ਕਮਾ ਲੈਂਦਾ। ਤੁਸੀਂ ਕੁਝ ਬਿਆਨ ਦੇ ਦਿੰਦੇ, ਜੋ ਪੁੱਛਦਾ ਤੁਹਾਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ, ਤੁਸੀਂ ਫਸ ਜਾਂਦੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਅਸੀਂ ਤੁਹਾਡੇ ਸਾਰੇ ਪਰਿਵਾਰ ਨੂੰ, ਸਿੱਧੂ ਨੂੰ ਪਿਆਰ ਕਰਦੇ ਆ। ਸਿੱਧੂ ਦੀ ਵਜ੍ਹਾ ਨਾਲ ਸਾਰੀ ਪੰਜਾਬੀਅਤ ਤੁਹਾਨੂੰ ਪਿਆਰ ਕਰਦੀ ਆ, ਸਾਰੀ ਪੰਜਾਬੀਅਤ, ਪੂਰੀ ਦੁਨੀਆ ਦੇ ਪੰਜਾਬੀ, ਇਕੱਲੇ ਪੰਜਾਬੀ ਹੀ ਨਹੀਂ, ਸਾਰੀ ਦੁਨੀਆ ਹੀ ਤੁਹਾਨੂੰ ਪਿਆਰ ਕਰਦੀ ਆ, ਜਿਵੇਂ ਸਿੱਧੂ ਨੂੰ ਪਿਆਰ ਕਰਦੀ ਸੀ, ਹੈ ਨਾ? ਤੇ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਵੋ। ਇਹ ਬੜੇ ਸ਼ੈਤਾਨ ਲੋਕ ਆ, ਇਹ ਰਾਜਨੀਤਿਕ ਲੋਕ ਆ। ਰਾਜਨੀਤੀ ਆ ਬੜੀ ਗੰਦੀ ਚੀਜ਼ ਆ, ਖਾਸ ਕਰ ਇਸ ਟਾਈਮ ਪੰਜਾਬ ਦੀ ਰਾਜਨੀਤੀ ਤਾਂ ਬੜੀ ਕਰਪਟ ਹੋਈ ਪਈ ਆ, ਹੈ ਨਾ? ਚਲੋ ਕਈਆਂ ਦੇਸ਼ਾਂ ਵਿੱਚ ਵਧੀਆ ਵੀ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਪੰਜਾਬ 'ਚ ਕੰਮ ਗੜਬੜ ਆ। ਤੇ ਤੁਸੀਂ ਇਹਨਾਂ ਦੇ ਰਾਜਨੀਤਿਕ ਲੋਕਾਂ ਤੋਂ ਬਚ ਕੇ ਰਹੋ, ਆਪਣਾ ਕੰਮ ਕਰੋ, ਜ਼ਮੀਨ ਸਾਂਭੋ, ਆਪਣੇ ਬੱਚੇ ਨੂੰ ਵੱਡਾ ਕਰੋ। ਪਹਿਲੀ ਗੱਲ ਤਾਂ ਤੁਸੀਂ ਇੱਥੋਂ ਚਲੇ ਜਾਓ ਥੋੜ੍ਹੇ ਟਾਈਮ ਵਾਸਤੇ ਅਮਰੀਕਾ, ਇੰਗਲੈਂਡ ਵਰਗੇ ਦੇਸ਼ 'ਚ, ਤੁਹਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਇੱਥੇ ਤੁਹਾਨੂੰ ਇਹਨਾਂ ਪੋਲੀਟੀਕਲ ਲੋਕਾਂ, ਇਹਨਾਂ ਲੰਡੂ ਮੀਡੀਆ ਯੂਟਿਊਬਰਾਂ ਨੇ ਤੁਹਾਨੂੰ ਕਿਸੇ ਨਾ ਕਿਸੇ ਚੱਕਰ 'ਚ ਫਸਾਈ ਰੱਖਣਾ, ਫਸਾਈ ਰੱਖਣਾ, ਫਸਾਈ ਰੱਖਣਾ, ਫਸਾਈ ਰੱਖਣਾ। ਤੁਹਾਨੂੰ ਇਹਨਾਂ ਦੀਆਂ ਚਾਲਾਂ ਦਾ ਪਤਾ ਨਹੀਂ ਲੱਗਣਾ। ਸਿੱਧੂ ਨੂੰ ਨਹੀਂ ਪਤਾ ਲੱਗਾ ਸੀ, ਉਹਨਾਂ ਵੀ ਚਾਲਬਾਜ਼ੀ ਹੋਈ ਸੀ, ਹਨਾ? ਤੇ ਮੇਰੀ ਬੇਨਤੀ ਆ ਵੀ ਤੁਸੀਂ ਨਾ ਥੋੜ੍ਹਾ ਜਿਹਾ ਸਿਆਣੇ ਬਣੋ ਤੇ ਇੱਥੋਂ ਚਲੇ ਜਾਵੋ ਥੋੜ੍ਹੇ ਟਾਈਮ ਵਾਸਤੇ। ਬੱਚੇ ਨੂੰ ਪੜ੍ਹਾਓ, ਪ੍ਰਾਪਰਟੀ ਵਾਧੂ ਆ, ਬੱਚਾ ਵੱਡਾ ਹੋਵੇ, ਪ੍ਰਾਪਰਟੀ ਸਾਂਭੇ, ਤੁਹਾਨੂੰ ਵੀ ਸੁੱਖ ਚੈਨ ਮਿਲੇ, ਜਿਹੜਾ ਤੁਹਾਨੂੰ ਦਰਦ ਮਿਲਿਆ ਉਹਦੀ ਪੂਰਤੀ ਹੋਵੇ, ਹੈ ਨਾ? ਤੇ ਬੜੀ ਸੋਹਣੀ ਜ਼ਿੰਦਗੀ ਤੁਸੀਂ ਜੀ ਰਹੇ ਸੀ, ਪਰ ਇੱਕ ਹਾਦਸਾ ਹੋਇਆ ਜ਼ਿੰਦਗੀ ਵਿੱਚ, ਹੈ ਨਾ? ਤੇ ਇਹੋ ਬੇਨਤੀ ਆ ਵੀ ਤੁਸੀਂ ਇੱਥੋਂ ਥੋੜ੍ਹੇ ਟਾਈਮ ਵਾਸਤੇ ਚਲੇ ਜਾਓ, ਇੱਥੋਂ ਜਾ ਕੇ ਬੱਚਾ ਵੱਡਾ ਹੋ ਜਾਊਗਾ, ਆਪਣਾ ਕੰਮ। ਇਹ ਤੁਸੀਂ ਇਹ ਮੀਡੀਆ ਲਾਈਨ ਤੋਂ ਹੀ ਦੂਰ ਹੋ ਜਾਓ। ਜੇ ਤੁਸੀਂ ਕੁਝ ਕਹਿਣਾ ਵੀ ਆ, ਆਪਣੇ ਚੈਨਲ ਤੇ ਕਹੋ, ਤੁਹਾਡਾ ਬਹੁਤ ਵੱਡਾ ਚੈਨਲ ਆ। ਇਹ ਜਿਹੜੇ ਲੰਡੂ, ਇਹਨਾਂ ਨੂੰ ਦੂਰ ਕਰੋ, ਬਿਲਕੁਲ ਮਿਲਣਾ ਮੁਲਣਾ ਬੰਦ ਕਰੋ। ਇਹ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ। ਮੈਂ ਬੜੀ ਬੇਨਤੀ ਕਰ ਰਿਹਾ ਤੁਹਾਨੂੰ। ਬਾਕੀ ਹੋਰ ਜਿਹੜੇ ਵੀਰ ਆ SIDHU MOOSE WALA ਦੇ ਫੈਨ, ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਆ ਕਿ ਭਾਈ ਇਹਨਾਂ ਨੂੰ ਸਮਝਾਵੇ ਜਿਹੜਾ ਲਾਗੇ ਪਾਸੇ ਰਹਿੰਦਾ ਆ, ਕਿਉਂਕਿ ਤੁਹਾਡੇ ਤੋਂ ਅੱਜ ਤੱਕ ਹਰ ਕਿਸੇ ਨੇ ਫਾਇਦਾ ਹੀ ਉਠਾਇਆ, ਫਾਇਦਾ ਹੀ ਫਾਇਦਾ ਹੀ ਫਾਇਦਾ ਹੀ, ਤੇ ਅੱਗੇ ਵੀ ਤੁਹਾਡੇ ਤੋਂ ਲੋਕਾਂ ਨੇ ਫਾਇਦਾ ਹੀ ਉਠਾਉਣਾ ਆ ਤੇ ਤੁਹਾਡਾ ਨੁਕਸਾਨ ਹੀ ਹੋਣਾ ਆ। ਸੋ ਬੇਨਤੀ ਆ ਵੀ ਸਿਆਣੇ ਬਣੋ, ਆਪਣਾ ਘਰ ਸੰਭਾਲੋ, ਬੱਚੇ ਦੀ ਦੇਖਭਾਲ ਕਰੋ ਤੇ ਲੰਡੂ ਮੀਡੀਆ, ਲੰਡੂ ਚੈਨਲਾਂ ਤੋਂ ਦੂਰ ਹੋ ਜਾਓ। ਬਹੁਤ ਬਹੁਤ ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।